ਸਾਨੂੰ ਰਹਿਤ ਦੀ ਲੋੜ ਹੈ। ਮਹਾਰਾਜ ਕਹਿੰਦੇ ਨੇ, ਮੈਨੂੰ ਤਾਂ ਰਹਿਤ ਦੀ ਲੋੜ ਹੈ। ਕੋਈ ਨਹੀਂ, ਕਦੀ ਸਮਾਂ ਆਏਗਾ, ਜਵਾਬ ਜ਼ਰੂਰ ਦਿਆਂਗੇ, ਧਿਆਨ ਨਾਲ ਸੁਣਿਆ ਜੇ ਸਾਖੀ। ਕਹਿੰਦੇ ਸਮਾਂ ਚੱਲਦਾ ਗਿਆ, ਇੱਕੋ ਇੱਕ ਪੁੱਤਰ ਸੀ, ਅਕਾਲ ਚਲਾਣਾ ਕਰ ਗਿਆ। ਜਦੋਂ ਦੁੱਖ ਬਣਿਆ, ਪੁੱਤਰ ਸੀ, ਅਕਾਲ ਚਲਾਣਾ ਕਰ ਗਿਆ, ਬੜਾ ਵੱਡਾ ਦੁੱਖ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਗਿਆ। ਜਦੋਂ ਆ ਕੇ ਬੇਨਤੀ ਕੀਤੀ, ਮਹਾਰਾਜ ਜੀ, ਇੱਕੋ ਇੱਕ ਪੁੱਤਰ ਸੀ, ਬਹੁਤ ਵੱਡਾ ਜ਼ੁਲਮ ਹੋ ਗਿਆ ਮਹਾਰਾਜ ਜੀ, ਇੱਕ ਪੁੱਤ ਸੀ, ਉਹ ਵੀ ਅਕਾਲ ਚਲਾਣਾ ਕਰ ਗਿਆ। ਮਹਾਰਾਜ ਕਹਿੰਦੇ ਨੇ, ਭਾਈ, ਉਹ ਤੇ ਪਰਮਾਤਮਾ ਦਾ ਭਾਣਾ ਹੈ, ਪਰ ਚੱਲ ਦੇਖਦੇ ਆਂ। ਪਰ ਅਸੀਂ ਤੈਨੂੰ ਰੋਜ਼ ਕਹਿੰਦੇ ਸਾਂ ਵੀ ਰਹਿਤ ਵਿੱਚ ਆ, ਤੂੰ ਕਹਿੰਦਾ ਸਾਂ ਰਹਿਤ ਦੀ ਕੀ ਲੋੜ ਹੈ। ਅੱਜ ਤੇਰੇ ਸਵਾਲ ਦਾ ਜਵਾਬ ਦੇਣ ਦਾ ਸਮਾਂ ਆ ਗਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗਏ ਨੇ, ਨਾਲ ਤੁਰ ਪਿਆ, ਘਰ ਗਏ ਨੇ ਜਿੱਥੇ ਮੰਜੀ ਦੇ ਉੱਤੇ ਲਾਸ਼ ਪਈ ਸੀ। ਹੁਣ ਉਹਨੂੰ ਆਪਾਂ ਪੁੱਤ ਨਹੀਂ ਕਹਿ ਸਕਦੇ, ਆਪਾਂ ਲਾਸ਼ ਕਹਿ ਦਿੰਦੇ ਹਾਂ ਵੀ ਸਰੀਰ ਪਿਆ, ਲਾਸ਼ ਪਈ ਹੈ, ਮੁਰਦਾ ਪਿਆ। ਪਰ ਪਿਆਰੋ, ਰਿਸ਼ਤੇਦਾਰੀਆਂ, ਸਾਕ ਸੰਬੰਧੀ ਓਨਾ ਚਿਰ ਨੇ ਜਿੰਨਾ ਚਿਰ ਸਾਡੇ ਅੰਦਰ ਸੁਆਸ ਨੇ।